ਸ੍ਰੀ ਰਾਗੇ ਉੱਤਰ ਲੂਣਤਾ ਇਹ ਰਾਜਮਈ ਪ੍ਰਕਰਨ ਕਵੀ ਸਾਹਿਬ ਨੂੰ ਚਾਰੀਆਂ ਸੀ ਹੁਣ ਬਰਾਗ ਦਾ ਪ੍ਰਕਰਨ ਜਾਣ ਕੇ ਭਗਤ ਰਾਮਚੰਦ ਸਭ ਗੁਰੂ ਸਾਹਿਬ ਦੀ ਕਾਰਨੀ ਹੈ ਭਗਤ ਰਾਮਚੰਦ ਦੀ ਬਾਣੀ ਹੋਈ ਨੇ ਇਹਨਾਰੇ ਹਲਕ ਸੀ ਕਿ ਮਹਾਰਾਜ ਸਾਹਿਬ ਦੇ ਪਾਤਸ਼ਾਹ ਮੈਨੂੰ ਜਨਮਦਾਨ ਦਿੱਤੀ ਇਹਦੇ ਮਹਾਰਾਜ ਅੰਤਰੀ ਜਾਨੀ ਮੈਨੂੰ ਦਿਖਾ ਕੇ 11 ਮਹੀਨੇ ਆ ਕੇ ਵਿਦ ਹੋਣ ਦੀ ਯੋਗ ਹੀ ਇਸੇ ਦੀ ਕੋਈ ਨਾ ਸੇਵਾ ਕਰਨੀ ਹੈ ਬਿਲਕੁਲ ਕਰਨੀ ਸਭ ਦਾ ਨਾਰਾਇਣ ਨੂੰ ਦਿਖਾਇਓ ਜੀ ਜਵਾਰੀ उसे महाराज तेरह महीने भी सेवा कर दिए गए संतान की शाम कर रखे फिर जिस वक्त माई ने मुझे किसी छी का भुखा यूँ कहकर दोनों कोई आटा मंगन गई नहीं जिन्ना तरसा करके चुप करके छक जाता नहीं कहा जिन्ना देगा करके छक करके दोबारा नहीं अच्छी लाइए उस रोज माई तरोस लागू भुखे नहीं है एक दिन सारी कौन बता के खाती चुप करके खा ली दोनों तो आटा मंगन गई थी मुंगा करी उस वे महाराज अनुभव हो गए ਕੀ ਰਾਜੇ ਕੰਲੇ ਕੰਨ ਸ੍ਰੇਸ਼ਟੀਨ ਭਗਦੀ ਹੈ ਜੀ ਉਹਨੇ ਕਿੰਨਾ ਲੋਕਾਂ ਦੇ ਲੋਚਨ ਵਿਸ਼ਾ ਹੈ ਕਿੰਨੇ ਲੋਕ ਵਿਸ਼ਣਿਆ ਮਾਜਨੇ ਬਤਾਲਨੇ ਵਿਚਾਰ ਦੇ ਲੋਕ ਦਾ ਸਾਰਾ ਗਿਆਨ ਹੈ ਜਿੰਨੇ ਨਹੀਂ ਪਰ ਲੋਚਨ ਇਸੇ ਪ੍ਰਕਾਰ ਸਾਹਿ ਸੰਗਧੀ ਇਹਨਾਂ ਦੋਵੇਂ ਲੋਚਨ ਸੇ ਮੰਨੋ ਜਦਲਾਨਾ ਕੋਈ ਲੋਚਨ ਪੰਜ ਲੋ ਪੰਜ ਲੋਕ ਲੋਚਨ ਪ੍ਰਤੀਸ਼ਣ ਕਾਣ ਹੈ ਯਾਨੀ ਇਹਨਾਂ ਕੋ ਲੋਚਨ ਹੈ ਮੰਨੇ ਹੋ ਇਹ ਕਰਨੋ ਚੁਣ ਇਹਨਾਂ ਲੋਕਾਂ ਦੇ ਦੇਖਣ ਵਾਲੇ ਵਿਸਤਾਰੀ ਗਾਥਾਂ ਨੂੰ ਸਿੱਖ ਨਹੀਂ ਕਰਨ ਵਾਲੇ ਭਾਦਰਨੀ ਚੰਗੀ ਹੋਏ ਹਨ ਮਾਇਆ ਨੇ ਮਾਨੇ ਆਗਲੜਾ ਆਸਰਾ ਇਹ ਜੀਏ ਮਾਇਆ ਦਾ ਜਿਹੜਾ ਮੋਹ ਹੈ ਇਹ ਮਨ ਚ ਆਗਲੜਾ ਨੂੰ ਅਗਲੜਾ ਕਾਲ ਦਾ ਆ ਕੇ ਚਿੰਬੜਿਆ ਹੈ ਪਹਿਲਾਂ ਤੋਂ ਆ ਕੇ ਚਿੰਬੜਿਆ ਹੋਇਆ ਹੈ ਇਹ ਰਤਨਾ ਰਖੀਏ ਕੰਮੋ ਚਾਰ ਲਗਾ ਖੰਦੋ ਦੂਜੀ ਮਾਇਆ ਦਾ ਕਿੁੱਦ ਇਹ ਕਹਿੰਦਾ ਕੋਈ ਆ ਕੇ ਲੱਗਾ ਹੋਇਆ ਹੈ ਅੱਗ ਲੜਾ ਨਾ ਆਦ ਕਾਲ ਦਾ ਤੇ ਅੱਗ ਦੇ ਲੜਾ ਨਾੜ ਵੀ ਨਹੀਂ ਆਈ ਇਹ ਮਾਇਆ ਦੇ ਮੋਹ ਆ ਕੇ ਲੱਗਾ ਹੋਇਆ ਹੈ ਜਿਹੜਾ ਮਰਨ ਤਹੋ ਵਿਚਰ ਗਿਆ ਉਸ ਮਾਇਆ ਦੇ ਮੋਹ ਦੇ ਤੇ ਆਦ ਕਾਲ ਦੇ ਜਾਣੇ ਕਿ ਵਿਰਤ ਦੇ ਤੇਰਾ ਭੈ ਝੁਲ ਗਿਆ ਹੈ ਤੇ ਮਰਨ ਦਾ ਭੈ ਝੁਲ ਗਿਆ ਹੈ ਬਾਲਕ ਬਣੇਗਾ ਜਿਹੜਾ ਅੰਤ ਗੰਗਾਂ ਟੰਗਲ ਮਤ ਹਿੰਨੇ ਗਿਆਨੀ ਦੀ ਵਿਸ਼ਾ ਦੇ ਭਿੰ ਹੋ ਜਾਏਗਾ ਉਹ ਭੈ ਨੂੰ ਝੁਲ ਗਿਆ ਹੈ ਉਹ ਤਾਂ ਦੇਖੀ ਬੀੜਾ ਹੈ ਕਮਲਾ ਜੀ ਨੂੰ ਔਰ ਨੂੰ ਦੇਖ ਕੇ ਅੱਖ ਜੁਲਦੀ ਕਿ ਕਮਲਾ ਆਦਮੀ ਐ ਨਹੀਂ ਹਸੂ ਜਾਂਦਾ ਇਹ ਇਸਤਰੀ ਨੂੰ ਦੇਖ ਕੇ ਹਸੂ ਜਾਂਦਾ ਜਿਵੇਂ ਕਮਲਾ ਆਦਮੀ ਦੇਖ ਕੇ ਹਸੀ ਜਾਵੇ ਇਸ ਪ੍ਰਕਾਰ ਦੀ ਹਾਲਤ ਹੈ ਕਮਲਾ ਜੀ ਨੂੰ ਨਖਰੀ ਬਿਖੂ ਤੋਂ ਭਵਾਨ ਨੇ ਉਸੇ ਹੱਦ ਤੱਕ ਆਏ ਜਿਨੇ ਕਹੇ ਆਵੇਂ ਬੱਦਾ ਹਾਕਮ ਬਣਿਆ ਹੋਵੇ ਉਹ ਘਰ ਵਾਲੀ ਦਾ ਸੇਵਕ ਬਣ ਕੇ ਰਹੇਗਾ ਅਧਿਕਾਰ ਮੰਨ ਕੇ ਰਹੇਗਾ ਇਹ ਕਮਲਾ ਲਖਮੀ ਇਹੋ ਜਿਹੇ ਬਿਘਨੇ ਖੜੀ ਹੀ ਹੈ ਜਿਉਂ ਕੋਈ ਭਗਵਾਨ ਮੰਨ ਲੈਂਦੇ ਘਰ ਵਾਲਿਆਂ ਨੂੰ ਕਿ ਉਹਨਾਂ ਦੇ ਗੁੰਡ ਕੱਢ ਕੇ ਮੋਟਰ ਕਿੱਧਰ ਹੈ ਤਾਂ ਆ ਕੇ ਰੱਖਦੇ ਆ ਇਸ ਪ੍ਰਕਾਰ ਦੀ ਹਾਲਤ ਹੈ ਇਸ ਪ੍ਰਕਾਰ ਕਮਲਾ ਲਖਮੀ ਵਾਂਗੂ ਇਹ ਹੋਰੀਆਂ ਸੰਘੇ ਤੁੰਡਾ ਨੂੰ ਵੇਖੀ ਦਾਲਾ ਖੋਹਿੰਦੇ ਇਹ ਕਵਲਾ ਕੌਰ ਜੀ ਨੇ ਸਿਰ ਨੂੰ ਲੈ ਕੇ ਖੜ ਜਾਂਦੇ ਆ ਆ ਸਿਰਦਾਰ ਦਾ ਨਹੀਂ ਸੰਘੇ ਕੋਈ ਪਾਉਂ ਕਾਲਾ ਹੀ ਆਉਂਦਾ ਹੋਵੇ ਸਿਰ ਵੀ ਖਿੜਾਈ ਰਹਿੰਦੀ ਰਹਿੰਦੀ ਕਦਮ ਦੇਖ ਬਿਖੇ ਕਮਲਾ ਜੀ ਇਹ ਕਮਲਾ ਆਦਮੀ ਹੈ ਨਹੀਂ ਗਿਆਨ ਦਾ ਜਨਮ ਮਿਲੋ ਤੁੰ ਜੋ ਪਰਿਵਾਰ ਨੂੰ ਉਹ ਸਹੀ ਜਾਂਦੇ ਖੁਸ਼ੀ ਨਹੀਂ ਦੇ ਸਕਦੇ ਕਦਲਾਂ ਨੂੰ ਸਹੀ ਪਹੁੰਚ ਖੁਸ਼ੀ ਨਹੀਂ ਦੇ ਸਕਦਾ ਹਰ ਘਰ ਜੀ ਹੈ ਕੱਪ ਤੇ ਮਰਾਂ ਜੀ ਸੰਤੋਖੀ ਨਹੀਂ ਦਿੰਦਾ ਕਿਦਿਆ ਆਪਣੇ ਇਸ ਲਈ ਹੱਥ ਵਰਗੇ ਚਿਰਾਂਗੇ ਤਾਂ ਨਹੀਂ ਚੰਗਾ ਹੈ ਤੇਰੀ ਐਸਾ ਕਦ ਦੀ ਛਲੀਆ ਆਦਮੀ ਨੇ ਕਰਾਇ ਘਰ ਹੋਏ ਵੀ ਕਾਰਗਰ ਨੇ ਪ੍ਰਾਇਸਥੀ ਵੀ ਸੰਗਤ ਕਰਾ ਦੇ ਜਾਈ ਐਸਾ ਬਦਲਿਆ ਜੀਵਨ ਹੈ ਕਿਦਿਆ ਹੋਇ ਜੀਵਨ ਹੈ ਇਹ ਗੰਗਾ ਸੁਹਾਗ ਕਰਨਾ ਨਹੀਂ ਦੇਖੀ ਰਹਿੰਦੀ ਹਾਂ ਕਾਪਕੇ ਨਰਾ ਜੱਦੀ ਸਹੀ ਯਾਰੀ ਐਸਾ ਛਲ ਕਰਦਾ ਕਿ ਮੇਰਾ ਕਦਮ ਨੇ ਲੱਗਦੇ ਪ੍ਰਾਇ ਕਰਨੀ ਤੱਕ ਨਾ ਆਉਂਾ ਦੂੜਾ ਆਏ ਜੰਹੇ ਤਣਾ ਨਾ ਜੀਨੀ ਨਾਲ ਜਿੰਨੇ ਨੇ ਕਹਿੰਦੇ ਦੂੜਾ ਆਇਆ ਜਮਾਂ ਤਣੋ ਇਹ ਬੌੜ ਤੇ ਆ ਰਿਹਾ ਜਮਦਾ ਤਣੋ ਪੁੱਤਰ ਦੂੜਾ ਜਿਹੜਾ ਧੌਂ ਆਇਆ ਨਾ ਕੁੜਕੁੜੀ ਕੋ ਇਹਦੇ ਜਿਹੜੇ ਰਾਜੇ ਹੁੰਦੇ ਸੀ ਜਦੋਂ ਕੋਈ ਕੁੜਕੁੜੀ ਕੋਲੇ ਧੌਂ ਆਜੀ ਉਹਨਾਂ ਆਦੇ ਪੁੱਤਰਾਂ ਨੂੰ ਆਜੇ ਕੇ ਜਾ ਕੇ ਕੱਪ ਕਰਨ ਲੱਗ ਜਾਂਦੇ ਸੀ ਇਸੇ ਪ੍ਰਕਾਰ ਕਹਿੰਦੇ ਦੂੜਾ ਧੌਂ ਜਿਹਨੇ ਦੱਸਿਆ ਕਿ ਆ ਗਿਆ ਸੀ ਰਾਮ ਕੰਨ ਨੂੰ ਆਜੇਣ ਲੱਗਾ ਸੀ ਉਹ ਕਿਸੇ ਨੇ ਪਰਖ ਨਾ ਦੁਆ ਕਾ ਸੀ ਰਾਮ ਕੰਨ ਨੂੰ 14 ਸਾਲ ਬਣਿਆ ਆ ਗਿਆ ਸੀ ਇਸ ਪ੍ਰਕਾਰ ਫਰਮਾਉਂਦੇ ਹਨ ਇਹ ਦੂੜਾ ਜਿਹੜਾ ਘੋੜਾ ਆ ਗਿਆ ਇਹ ਭਾਈ ਜਮਦਾ ਪੁੱਤਰ ਹੈ ਇਹ ਜਮਦਾ ਸਨੇਹ ਹੈ ਕਹਿੰਦਾ ਉਹ ਸਨੇਹ ਹੈ ਇਹ ਦੂੜਾ ਦੌੜ ਕੇ ਜਿਹੜਾ ਆਇਆ ਹੈ ਦੂੜਾ ਨੇ ਸਨੇਹ ਹੈ ਦੂੜਾ ਨੇ ਤੇਰੇ ਦਾ ਹੈ ਇਹ ਦੋ ਆਣੀ ਲੈ ਕੇ ਆਉਣਾ ਦੋ ਤਿੰਨ ਜਾਂ ਮਿਲ ਕੇ ਆਉਣਾ ਧਾਰ ਹੁੰਦੀ ਹੈ ਮਾਣ ਲੈ ਕੇ ਆਉਣਾ ਫੌਜ ਹੁੰਦੀ ਹੈ ਦੋ ਜੌਨ ਆਉਣਾ ਉਹ ਫੌਜ ਸੰਗੇ ਦੀ ਇਹ ਦੂੜਾ ਇਹਨੂੰ ਕਹਿੰਦੇ ਆ ਇਸ ਪ੍ਰਕਾਰ ਇਹ ਜਿਹੜੇ ਘੋੜੇ ਆ ਗਏ ਆ ਇਹ ਜਮਨ ਦੇ ਪੁੱਤਰ ਹੋਣ ਉਹ ਮੌਜੂਦ ਹੀ ਇੱਥੇ ਕਰਾਉਣ ਆਇਆ ਜੀ ਤਗੜਾ ਹੋ ਜਾ ਹੋਵੇ ਤੇ ਫਿਰ ਸਿਰ ਤੇ ਮੌਤ ਆਈ ਇਉਂ ਦੌੜ ਕੇ ਆ ਰਿਹਾ ਜੰਮ ਦਾ ਤਾਉਣ ਬਲਣਾ ਆ ਜਾ ਰਿਹਾ ਫੜ ਕੇ ਲੈ ਜਾਏਗਾ ਇਸ ਪ੍ਰਕਾਰ ਜੰਮ ਦਾ ਪਿਆਰ ਹੈ ਉਸ ਦੇ ਨਾਲ ਜਿਹਦੇ ਘਰ ਨਹੀਂ ਆ ਜਾਂਦੇ ਤੇ ਹੁਣ ਇਹਨੂੰ ਫੜ ਕੇ ਨਹੀਂ ਆਣਾ ਨੂੰ ਜੂੜਾ ਆਇਆ ਹੋ ਇਹ ਤੜਾ ਆਇਆ ਨੇ ਸਮਝਣ ਕਰ ਜਮਨ ਤਨ ਜਿਹੜਾ ਜਮ ਹੋਏ ਨੇ ਤਾਉਣ ਵਾਲਾ ਬਲ ਵਾਲਾ ਉਹ ਆਇਆ ਸਮਝ ਇਹ ਇਸ ਪ੍ਰਕਾਰ ਸਾਨ ਸੇਹਕਾਰੇ ਵਰਾ ਕਰੀ ਲੇਤ ਕੇ ਦੇ ਮੇਰੀ ਵਣੀ ਮੈਂ ਸਦਕੇ ਚਲੇ ਜਾਣਾ ਹੈ ਦੂੜਾ ਤੋੜੇ ਵੀ ਨਹੀਂ ਗੌਰ ਤੇ ਆਇਆ ਹੈ ਤੈਨ ਆਗਲੜਾ ਨਾ ਰਹਿਣ ਨਾ ਜਾ ਜੇ ਜਨ ਦੂਤੀ ਜਦੋਂ ਆਉਣਗੇ ਮੈਂ ਤੈਨ ਆਗਲੜਾ ਮੈਂ ਇਹਨਾਂ ਲਈ ਅਗਰ ਭਾਵ ਨੇ ਉਹਨਾਂ ਦੇ ਆਉਣਾਂ ਦੇ ਵਕਤ ਰਹਿਣ ਨਾ ਜਾ ਜੇ ਉਹਰੇ ਅਗਰ ਭਾਵ ਨੇ ਰਹਿ ਨਹੀਂ ਜਾਵੇਗਾ ਕਿਸੇ ਦੇ ਪਾਸੋਂ ਜੇ ਜਨ ਲੈਣ ਵਾਸਤੇ ਆ ਗਏ ਉਹਨਾਂ ਅੰਤ ਮਰੇ ਉਸਤਾਪਤੀ ਪਰ ਜੋ ਜਾਗਵੇਂ ਇਕਾਰ ਕਹਾਏ ਅਰੇਨਾਂ ਨੇ ਲੈ ਲੈ ਕੇ ਨਹੀਂ ਕਾਲ ਕੇ ਨਾਦ ਬਕਾਹੇ ਨੇ ਕਾਇਮ ਕਾਏ ਸਾਰੇ ਨੂੰ ਕਰਨਾ ਪਵੇਗਾ ਆਪਣ ਵਾਰੀ ਸਭ ਸੇ ਆਵਾ ਪੱਕੀ ਖੇਤੀ ਲੈਣੀ ਹੈ ਤੇ ਜੋ ਆਇਆ ਸੋ ਕੱਲ ਸੀ ਸਭ ਕੋਈ ਆਈ ਵਾਰੀ ਹੈ ਜਿੱਤੇ ਵੀ ਪ੍ਰਾਣਾ ਤੋਂ ਸਹ ਮਨੋ ਵਿਚਾਰੀ ਹੈ ਆਪਣ ਅਥੀ ਆਪਣਾ ਆਪੇ ਹੀ ਕਾਲ ਸਵਾਰੀ ਗਏ ਹਨ ਤੇ ਆਗਲਣਾ ਨਾ ਰਹਿਣ ਨਾ ਜਾਣਾ ਜਮਾਂ ਦੇ ਅੰਦਰ ਭਾਵ ਨੂੰ ਕਹਿੰਦੇ ਹਾਂ ਉਸੇ ਕੋਲ ਹੀ ਹਨੀ ਜਾਣੇ ਤੋਈ ਤੋਈ ਸਾਜਣ ਆਏ ਕਹੇ ਇਸ ਸਰ ਸਾਥ ਸੰਗੋਗੀ ਆਦਮੀ ਸੀ ਸੌਂਚੀ ਪੱਕੀ ਖੇਲਦੀ ਸੀ ਸੰਤ ਜੱੱਡੇ ਵਾਲੀ ਗੁਰਵੰਤ ਸੀ ਇਹ ਮਾਝੇ ਦੇ ਖੇਡ ਕਰਾਇਆ ਕਰਦੇ ਬਾਬੇ ਬਕਾਲੇ ਤੇ ਚਾਰ ਪੰਜ ਨੀਲ ਤੇ ਆਏ ਖਾਨੂਮੇ ਦਾ ਉਥੇ ਲੋਕ ਆ ਕੇ ਖੇਡਾਂ ਕਰਾਇਆ ਕਰਦੇ ਮੱਛਿਆ ਨੂੰ ਆ ਕੇ ਇਕੱਠੇ ਖਿਲਾ ਕਰਦੇ ਇੱਕ ਉਹ ਸੰਤ ਜੱੱਡੇ ਵਾਲੇ ਆ ਸੀ ਕਹਿੰਦਾ ਮੈਂ ਤਾਂ ਕਿਹਾ ਤੇ ਹੀ ਤੈ ਕੱਢੇ ਕਹਿਆ ਨਹੀਂ ਕਹਿੰਦਾ ਨਿੱਕੇ ਜੀ ਇਹ ਜਦੋਂ ਕਈਆਂ ਸਰਕਾਰ ਨਾਲ ਆਉਂ ਗਿਆ ਚੜ ਕੇ ਉਸੇ ਦਿਨ ਉਹ ਗਏ ਕਿ ਉਹਦੇ ਬਾਅਦ ਜਦ ਵੀ ਉੱਠੇ ਹੀ ਨਾ ਉਹਦੇ ਸੰਦ ਕੀ ਗੱਲ ਹੈ ਵੀ ਇਹ ਪੀਤਾ ਕਹਿੰਦਾ ਮੈਂ ਕਿਹਾ ਜੀ ਨਹੀਂ ਪਿਆ ਰਹਿਣਾ ਜਵਾਨੇ ਆਖਣੇ ਹੋ ਤਾਂ ਉੱਠੀ ਨਹੀਂ ਸਕਦਾ ਐਹੀ ਵੀ ਹਾਲਤ ਹੋ ਜਾਂਦੀ ਹੈ ਜਦੋਂ ਆ ਜਾਂਦਾ ਰਾਂਜ ਦਾ ਸ਼ਮਾਂ ਉਹਨੇ ਵੀ ਅੱਗੇ ਕਹਿੰਦਾ ਰਿਆ ਨਹੀਂ ਜਾਣਾ ਹੈ ਕੋਈ ਕੋਈ ਸਾਧਣੇ ਆਏ ਕਹੇ ਕੋਈ ਜਗਤ ਜਗਨ ਹੋਵੇ ਕੋਈ ਰਾਵਾ ਹੋਵੇ ਕੋਈ ਸੱਜਣ ਸੰਜਾ ਪਰਮੇਸ਼ਰ ਦਾ ਪਿਆਰਾ ਹੋਵੇ ਉਹ ਕੋਈ ਆ ਕੇ ਦੱਸੇ ਸਾਨੂੰ ਮੇਲੇ ਮੇਰੇ ਦੀਖਲਾ ਲੈ ਬਾੜੀ ਵਾਲਾ ਉਹ ਸਾਨੂੰ ਆ ਕੇ ਕਹਿੰਦੇ ਮੇਰੇ ਭਾਈ ਮੇਰੇ ਦੀਖੂ ਦੇਣਾ ਇਹਦਾ ਦੀਨ ਉਹ ਦਿੱਤੀ ਕਰਨ ਵਾਲਾ ਖਾਈ ਸੁਕੀ ਕਰਨ ਵਾਲਾ ਨਾਲ ਲਾਗਾ ਕਰਨ ਵਾਲਾ ਜੀ ਭਗਤ ਪੰਡਰੀਕ ਨੇ ਕਲਪੀ ਕਰਦੇ ਹੋਏ ਮਾਰਾ ਨੂੰ ਇੱਕ ਰੱਖੀ ਸੁਹੜਾਣੇ ਨੂੰ ਭਗਤੀ ਕਰਦੇ ਨੇ ਜਦੋਂ ਮਾਰਾ ਨੂੰ ਦੰਸ਼ੀ ਤੋਂ ਸਰਬੋ ਸ੍ਰੀ ਘਰ ਕੇ ਇਸ ਨੇ ਇੱਕ ਪੰਗਾ ਨੂੰ ਦੇਖਣ ਵਿੱਚ ਪੰਗਾ ਮੈਂ ਦੀਖੂ ਨਾ ਨਾ ਲੰਗਾ ਜਿਹੜਾ ਭਗਤੀ ਦੀ ਅੰਗੀਕਾਰ ਕਰਨ ਲਈ ਇੱਕ ਉਹ ਨਾ ਦੀਸੀ ਨਾ ਪੁਗਵਾਨ ਦਾ ਕਿ ਆ ਜਦੋਂ ਸ਼ਕਤ ਨਹੀਂ ਉਹ ਭਗਵਾਨ ਹੀ ਤੁਮਹਾਰਾ ਸਾਹਿਬ ਜੀ ਨੇ ਇਸ ਪ੍ਰਕਾਰ ਭਗਤ ਕਰਨੇ ਚੰਦੀ ਰਸਿਆਂ ਦੁਆਰਾ ਪਹਿਲੀ ਵਾਰ ਇਸ਼ਾਰਿਆ ਹੈ ਉਹ ਕਹਿੰਦੇ ਹਨ ਇਹ ਇੱਕ ਕੋਸ਼ਖਦੇ ਅਨੁਸਾਰ ਬੀਨਾ ਉਤਪਤੀ ਦਾ ਸਾਰੰਸ਼ੀ ਹੈ ਨਾ ਨੋ ਲੈਤਾ ਦਾ ਉਤਪਤੀ ਕਰਨ ਵਾਲਾ ਭਗਤੀ ਪ੍ਰੇਮ ਨਾਲ ਹੀ ਕੀਤੀ ਹੋਈ ਮੈਂ ਤੇ ਇਸ ਤਹਵਣ ਵਾਲਾ ਉਹ ਮੇਰੇ ਬੀਠਨ ਮੈਂ ਬਾਹੜੀ ਵਲਾਂ ਇਹ ਮਾਰੀ ਨਾ ਗਲਪੜੀ ਕਿ ਮੈਂ ਕੋਈ ਵਲਣਾ ਮੈਨੂੰ ਜਨ ਤੋਂ ਬਚਾ ਸਕੇ ਕੰਤ ਹੈ ਆਪ ਤੋਂ ਬਿਨਾ ਹੋਰ ਕੋਈ ਮੇਰਾ ਨਾਖਾ ਨਹੀਂ ਹੋਏਗਾ ਆਦਿਨੇ ਕੌਣ ਬਚਾ ਸਕਦਾ ਹੈ ਇਸੇ ਬਕਰ ਦੇ ਕੋਈ ਸੱਜਣ ਹੋਵੇ ਭਾਈ ਪਰਮੇਸ਼ਰ ਦਾ ਪਿਆਰਾ ਉਹ ਕੋਈ ਆ ਕੇ ਮੈਨੂੰ ਕਹੇ ਕਿ ਮੈਂ ਮੇਰੇ ਦੂਸਰੇ ਪਰਿਸ਼ਰ ਦੇ ਨਾਲ ਇਹ ਗਲਪੜੀ ਮੈਂ ਕੋਈ ਬਲਮਾਰਾ ਸਾਹਿਬ ਜੀ ਨੂੰ ਭਾਈ ਕਰੀ ਬ੍ਰਿਤੀ ਬਿਗਨਪਲੀ ਪਾ ਕੇ ਬਿਤੀ ਨੀ ਬਾਂ ਨਾਹਨੀ ਤੇ ਬਿਧੀ ਰੂਪ ਖੋਯਾਨੇ ਪਸਾਰ ਕੇ ਬਿਗਨਪਲੀ ਪਾ ਕੇ ਮੇਰੇ ਵਾਹੀਰ ਨਾਲ ਮੇਲੇ ਤੇ ਵਾਹੀਰੇ ਗੇਰਵਾਸ ਕਰੇ ਮੈਨੂੰ ਮਨਾਇ ਮਾਨਾ ਅਬੀ ਕਿਰਪਾ ਰੂਪੀ ਤੇ ਜਾਂਦੇ ਮਾਰੇ ਬਿਗਨਪਲੀ ਪਾ ਕੇ ਮੇਲੇ ਮੇਰੇ ਰਾਮయ్యా ਮਾ ਮੇਰੇ ਸਦਾ ਜੀਰ ਮੀਰਾ ਰਾਮ ਹੈ ਪ੍ਰਵੇਸ਼ ਮੇਨ ਨਹੀਂ ਹੋ ਸਕੀ ਕਿਰਪਾ ਕਰੇ ਮਹਾਰਾਜ ਮੈਨੂੰ ਸੁਆਲ ਆਉਣੇ ਕੋਈ ਸੁਣਨੀ ਆਣਾ ਨਹੀਂ ਹੈ ਪ੍ਰਹਾਉ अनक अनक खोग राग विसरे प्राणे पुराणे शेर जीव अनेक भोगा विच रु ते विसर चुके ਅਨੇਕ ਪ੍ਰਕਾਰ ਦੇ ਧੋਗਾਂ ਵਿੱਚ ਕੋਈ ਨਾ ਰਾਜ ਸਾਡੇ ਦੇ ਪ੍ਰਾਣੀ ਰਾਜਾਂ ਦੇ ਵਿੱਚ ਭੁਲਕੀ ਧੋਗਾਂ ਦੇ ਧੋਗ ਵਿੱਚ ਅਨੇਕਾਂ ਪ੍ਰਾਣੀ ਅਨੇਕਾਂ ਧੋਗਾਂ ਨੂੰ ਭੋਗਣ ਵਿੱਚ ਦਿਸੁਰੇ ਵਾਹਿਗੁਰੂ ਨੂੰ ਕਹ ਲਾਤਾ ਹੈ ਕਿ ਬਿਸ਼ੇਸ਼ ਕਿ ਕੋ ਮਹਾਰਾਜ ਨੂੰ ਇਹ ਸਾਰੇ ਸਾਗਰ ਤਾਂ ਅਮਰ ਭੈਰ ਐਸੇ ਕਮਣੇ ਸੰਦੇਸ਼ ਸੁਨਸਾਣ ਸੰਦੇ ਅਮਰ ਹੋਇਸੇ ਕਿ ਅਹੀ ਮਰਨ ਨਹੀਂ ਕਦੇ ਉਹ ਸਾਰੇ ਬੈਠੇ ਹਨ ਮਾ ਮਿਠਾ ਕੀ ਕਿਸ ਨਾਹੀ ਹੈ ਉਹ ਪਰਮੇਸ਼ਰ ਦਾ ਜੀ ਕਹਿੰਦੇ ਹੋਏ ਮਾ ਦੇ ਮਿੱਤਿਆ ਹੋੜਾ ਪੁਰਖਾ ਉਹ ਮੌਤ ਦਾ ਸਮਾ ਕਦੇ ਕੋਈ ਨਹੀਂ ਕਰ ਜਾਹੇ ਜਨਮ ਜਵਾਈ ਆਲਸੀ ਉਹ ਜੀ ਜੀਂਦਿਆ ਮਾਰਾ ਦੇ ਤਸਿਲ ਕਰਨ ਵਾਲੇ ਆਪ ਦਾ ਜਨਮ ਹੀ ਜਵਾ ਲਿਆ ਗਿਰਚੇ ਹੋਰ ਬਾਰੇ ਸਾਰੀ ਬਾਹ ਅਨੇਕ ਤਰ੍ਹਾਂ ਦੇ ਜੀਤ ਕਰ ਜਾ ਰਹੇ ਨੇ ਮਾਰੇ ਦੇ ਤਸਿਲ ਕਰਨ ਵਾਲੇ ਆਸ਼ ਕਰਦੇ ਸਿਮਰਨ ਦੇ ਸਰਕੀ ਦੀ বেলা ਬੱਜੇ ਸੇ ਪਰੇ ਬਿਜਲੀ ਜੀ ਨੇ ਕਹੇ ਕੋਈ ਦਸਤੂਰ ਕੋਟਾ ਕਹਾ ਕੱਥੇ ਬੱਜੇ ਜੀ ਇਸ ਪ੍ਰਕਾਰ ਪ੍ਰਵੇਸ਼ ਹੋਵੇ ਤਾਂ ਨਹੀਂ ਨੀਂਦ ਸਰਵੇ ਚ ਗਰਕ ਦੀ ਹਿੰਦੀ ਮਾਲਵੇ ਪਨੀਰੇ ਚ ਅੱਧੀ ਮੁੜ ਕੇ ਜਾਣੇ ਦੀ ਮੌਤ ਆ ਹਿੰਦੀ ਏ ਉਹੀ ਜਾਨ ਹੈ ਤੇਰੀ ਦੇਖੋ ਕੋਈ ਮਾਲਿਖਾ ਤੇ ਕੁਛ ਨਹੀਂ ਮਾਲ ਜਲਤਿਆ ਆਂਦੀ ਨਹੀਂ ਚੇਤੇ ਨਹੀਂ ਕਰਦੇ ਹਾਂ ਕਲਮ ਜਾਈ ਆਲਤੀ ਕਰਦੇ ਮਹਾਰਾਜ ਤੁਹਾਨੂੰ ਕਰਨ ਵਾਲੋ ਮਥਰੀ ਉਹਰਾ ਵੀ ਕਰਨਾਗੇ ਇਹ ਪਤਾ ਕਹ ਜਾਣੋ ਅੰਤ ਕੇ ਹੀ ਸਾਸ ਮਤ ਹਿੰਦੀ ਐਸੀ ਆ ਜਲਦਰੀਆ ਤਾਂ ਆਉਗਾ ਜਨਮ ਨਹੀਂ ਦਰਸਿਆ ਲੈ ਆ ਦੂਖਮ ਤੂਰ ਪੰਥ ਚਾਲਣੋ ਪ੍ਰਾਨ ਜੀ ਨੋਨ ਚਲੀ ਜੀ ਬੜਾ ਕਸ਼ਮਾ ਜਮਾਰਗ ਤੇ ਹੁਣ ਬੜਾ ਧਿਆਨ ਕਾ ਹਾਲਾਂਕਿ ਇਸੇ ਵਿੱਚ ਸਰਕਾਰ ਦਾ ਹਾਧਰ ਹੋਵੇ ਦਾ ਕਰਨੀ ਨਹੀਂ ਨਦੀ ਹੈ ਕਿ ਵਾਸਾ ਯਾਰ ਜੇ ਦਿਨ ਵਿੱਚ ਅੱਗੇ ਅੱਗੇ ਮਤਰਹੀਏ ਉਹਦੇ ਲਈ ਵੀ ਤੂਕੇ ਲਗਾਣਗੇ ਜਾਨੋ ਇਸ ਪ੍ਰਕਾਰ ਛੂਲ ਖੰਡੇ ਧਾਰ ਗਲੀ ਖੰਡੇ ਦੀ ਧਾਰ ਵਰਗੀ ਗਲੀ ਅਚੰਭੀ ਹੋਵੇ ਉਹਦੇ ਵੀ ਜੀ ਲਗਾਇਆ ਜਾਏਗਾ ਇਸ ਪ੍ਰਕਾਰ ਕੁੰਡੀ ਨਰਕਾਦ ਕੰਢ ਪਾਇਆ ਜਾਏਗਾ ਉਸੇ ਪ੍ਰਕਾਰ ਸ਼ਾਨ ਮੁਖ ਨਰਕਾਦ ਕੰਢ ਪਾਇਆ ਜਾਏਗਾ ਜੰਤ ਕਲੇਸ਼ ਨੂੰ ਦੇਖੂਣਗੇ ਇਸ ਪ੍ਰਕਾਰ ਦੀ ਕੀ ਹਾਲਤ ਹੋਏਗੀ ਉਸ ਨੂੰ ਹੋਰ ਕੌਮ ਚਾਲਣਾ ਨਾ ਨਾ ਕਸ਼ਿਣੇ ਰਸਤਾ ਪਹਾਣਾ ਦਾ ਚਾਹੀਦਾ ਅਜੇ ਹੋਰ ਭਿਆਨਕਾਂ ਗਾਂਵ ਪ੍ਰਾਣੀਆਂ ਜਿਹੜੇ ਮਾਰਗ ਪਰ ਨੂੰ ਕਿਸੇ ਨੂੰ ਜਾਣਾ ਚਾਹੀਏ ਇਹ ਮਾਰਗ ਜਨੇ ਜਾਹ ਨਾ ਕੋਸ਼ਾ ਜਿਹੜੇ ਕਹਿੰਦੇ ਵੇ ਰਾਹ ਜਨੇ ਨਹੀਂ ਜਾਂਦੇ 75000 ਗੋਦ ਮਾਪਲੋ ਇਸ ਤੋਂ ਉਹ ਮੰਨਿਆ ਹੋ ਪੁਰਾਣਾਂ ਵਿੱਚ ਗੱਲ ਪ੍ਰਾਣੀਆਂ ਚ ਲਿਖਿਆ ਹੋਇਆ ਹੈ ਇਹ ਦੇਖ ਲੋ ਉਸ ਪ੍ਰਾਣੀ ਦੇ ਕੋਈ ਕਿੰਨਾ ਹਮੇਸ਼ਾ ਲਿਜਾਇਆ ਜਾਂਦਾ ਇਹ ਉਹਨਾਂ ਪਛਾਇਆ ਜਾਂਦਾ ਹੈ ਦੇਈ ਦਾ ਜਾਂਦੇ ਹਾਲ ਕੇ ਉਸ ਬੰਦੇ ਨੂੰ ਉੱਥੇ ਪਕਾਉਂਦੇ ਆ ਹਾਲ ਮਗਰੇ ਕੌਂਸਲਾਦ ਕਰਦੇ ਆ ਵਰਤੀ ਮਨਾਉਂਦੇ ਆ ਪਰ ਰੋਹ ਵਿਚਾਰ ਬੜਾ ਕਹੀ ਤੇ ਹੰਕਾਰ ਕਰਦੇ ਨੇ ਕਿ ਪਹਾੜੀਆਂ ਜਿਸ ਤਸਤੇ ਲਿਆਣਾ ਹੈ ਜਾਂ ਮਾਰਗ ਦੇ ਦੇਖ ਨੂੰ ਕਦੋਂ ਹੈ ਪੰਚਾ ਕੋਸਾ ਲੰਘਣਾ ਕੋਈ ਕੋਲ ਕੋ ਅੰਤ ਹੈ ਕਾਮ ਕਰੋ ਰਾਖਾ ਲੈਂਦੇ ਰਹੋ ਰਸਾ ਵਿੰਨਤਾ ਦਾ ਮਾਰਗ ਦਿਖਾਏ ਇੱਕ ਮੌਜਾ ਹੋ ਜਾਣੀ ਆ ਰੱਬ ਸਾਥ ਕਹਿ ਨਾ ਕਰੇ ਤੋ ਸੂਰਜੇ ਰੋਸ਼ਨੀ ਕਰੂਗਾ ਤੇ ਨਾ ਉਥੇ ਚੰਦਰਾ ਦੀ ਰੋਸ਼ਨੀ ਹੋਣੀ ਇਹ 12 ਦਿਨ ਚੱਲਣ ਤਾਂ ਵੀ ਕਾਲੇ ਸੂਰਜਾਂਗੇ ਕਾਲੇ ਕਾਲੇ ਅਰਬ ਹੋ ਜਾਣਗੇ ਤੇ ਸੂਰ ਚੰਦਰਾ ਦੀ ਚਕੀ ਰੋਸ਼ਨੀ ਇੱਕ ਜਣੀ ਉਥੇ ਪ੍ਰਵੇਸ਼ ਨਹੀਂ ਹੋ ਸਕਦਾ ਕੋਈ ਨਹੀਂ ਜਿਹੜਾ ਰਾਤ ਆਪਣੇ ਮੁਲਕਾਂ ਵਿੱਚ ਹੀ ਹੈ 2 ਦਿਨ ਹੈ ਇਸੇ ਪ੍ਰਕਾਰ ਲੋਕ ਕਹਿੰਦੇ ਆ ਨਾ ਕੋਤ ਲਾ ਕੇ ਨਾ ਹੌੜ ਕਹਤਾਂ ਕਿ ਚੰਨ ਹੁੰਦਾ ਹੈ ਜਿਹੜਾ ਮਰੀ ਆਦਮੀ ਕੋਈ ਜਿਹੜਾ ਨਾ ਹੌੜ ਕੋ ਲਾ ਕੇ ਨਾ ਕੋਤ ਹੈ ਤੇ ਮਰੇ ਕੇ ਨੰਹ ਰਾਤ ਜਾਂਦਾ ਇਹਨੀਆਂ ਗੱਲਾਂ ਪੁਰਾਣੀਆਂ ਕਿ ਨਹੀਂ ਹੋਈ ਰੋ ਵਿਚਾਰ ਮਾਰੇ ਕੰਦੇ ਸੂਰੀ ਤੇ ਚੰਦਰ ਵਾਲਾ ਦੇ ਪ੍ਰਵੇਸ਼ੀ ਹੋ ਉਹ ਚੰਨ ਨਹੀਂ ਕਰ ਸਕਦੀ ਨਾ ਮੂਹ ਤਬ ਬਿਸਰ ਗਿਆ ਹੋ ਦੀ ਮਾਇਆ ਦੇ ਮੋਹ ਵਿੱਚ ਉਦੋਂ ਉਹ ਲੱਗ ਗਿਆ ਉਦੋਂ ਦਾ ਭੁੱਲੀ ਜਾਉ ਨਾ ਮਾਇਆ ਦਾ ਮੋਹ ਉਹ ਸਮਾ ਮਾਇਆ ਦਾ ਮੋਹ ਛੱਡਿਆ ਨਹੀਂ ਹੁਣ ਢੋਲੀ ਤੀਨਵਾ ਤੇ ਨਾਲ ਚ ਕਰਦਾ ਨਹੀਂ ਨਾ ਕਿ ਜਿਹਾ ਵੀ ਮੇਰੇ ਸੁਕਾ ਸੰਹਾ ਹੋਇਆ ਇਸ ਪ੍ਰਕਾਰ ਮਾਇਆ ਮਾਇਆ ਨੂੰ ਕਦ ਬਿਸਰ ਗਿਆ ਜਦੋਂ ਮਾਇਆ ਦੇ ਮੋਹ ਵਿੱਚ ਲੱਗੇ ਹੋਏ ਨਹੀਂ ਜੰਨਤ ਬਿਸਰ ਗਿਆ ਨਾ ਕਿ ਇਹ ਮਾਇਆ ਸਾਹਿਬ ਦੀ ਇਹਨੂੰ ਤਣਕੇ ਤੋੜ ਕੇ ਕਹਿੰਦੇ ਜਿੱਥੇ ਆ ਤੱਕ ਦਸਤੀ ਇਸੋ ਮਾਇਆ ਦਾ ਮੋਹੋਂ ਬਿਸਰ ਲਿਆਉਣੀ ਉਹਨਾਂ ਮਰੇ ਤਾਂ ਕੀ ਬਿਸਰ ਨੇ ਮਾਏ ਉਹ ਜੋ ਸੱਪ ਬਣਿਆ ਕਿਥੇ ਤੇ ਜਦ ਮਾਇਆ ਦਾ ਮੋਹ ਆਉਆ ਕਿਸੇ ਹੋਰ ਦੇ ਜੀਵਾਂ ਚੋਂ ਡੋੰਦਾ ਫਿਰੂਗਾ ਇਹ ਮਾਏ ਦਾ ਮੋਹ ਹੋਰ ਨਹੀਂ ਛਿਰਨ ਉਹਨਾਂ ਦਾ ਭਈ ਮਾਏ ਦਾ ਮੋਹ ਕਹਿੰਦੇ ਕਿ ਬਿਖਰੀ ਜਾਊਗਾ ਮਾਰਾ ਤੂੰ ਯਾਤ ਜੀ ਅਨੇ ਸੰਤਾਰੀ ਜਦੋਂ ਸਿਹਾੜ ਛੱਡ ਗਿਆ ਉਹਨਾਂ ਮਾਏ ਦਾ ਮੋਹ ਤਾਂ ਕੁੱਲੂਆ ਨਹੀਂ ਕਰੂਣਾ ਕੋ ਬਾਸਨੇ ਕਦਾਂ ਜਨਮ ਘਰ ਨੇ ਜੀ ਤੇ ਲੈਣੀ ਉਹਨਾਂ ਦੇ ਘਰ ਜਾਂ ਕੇ ਮੁੰਡਾ ਬਣ ਕੇ ਜਾਂ ਬਾਨ ਕਰਾ ਲੂਗਾ ਜਾ ਯੋ ਦਿਨੇ ਉਹਦਾ ਬਲਵਾਂ ਤੇ ਬੰਗਲਾ ਸ਼ੁਰੂ ਹੋਣਾ ਆਜ ਮੇਰਾ ਮਨ ਪਰਗਟ ਭਿਆ ਹੈ ਜਿਵੇਂ ਕੋਈ ਨਹੀਂ ਕਹਿੰਦੇ ਅੱਜ ਸਾਡੇ ਮਨ ਤੇ ਗਨ ਪਰਗਟ ਹੋ ਗਈ ਹੈ ਰੋਤੀਲੇ ਧਰਮਰਾ ਇਸ ਸਾਲ ਸੰਗੇ ਦੀ ਮੁੰਡਾ ਕੋਈ ਬਾਹਰ ਡੇੜਿਆ ਹੋਇਆ ਸੀ ਉਸ ਮੁੰਡੇ ਦੇ ਲੋਕ ਨੂੰ ਪੰਚਾਇਤ ਕੋਲ ਲੈ ਜਾਇਆ ਨਾ ਪੰਚਾਇਤ ਕੋਲ ਜਾ ਕੇ ਮਾਪੇ ਕਹਿੰਦੇ ਸਾਨੂੰ ਪਤਾ ਲੱਗਾ ਜੀ ਅੱਜ ਤੋਂ ਹੁਣ ਇਹ ਯਾਤਰਾ ਜ਼ਰੂਰ ਕਰੇਗਾ ਦੋ ਦੂਰ ਕਦੀ ਹੋਣਾ ਤੂੰ ਪਾਰਸ਼ਾਲੀ ਕਾਇਰ ਚਾਹੇ ਕੋ ਉੱਥੇ ਕੈਦਖਾਨੇ ਦੀ ਮਰੇਗਾ ਮੈਂ ਨੇ ਕਹਿਆ ਹੈ ਇਸੇ ਪ੍ਰਕਾਰ ਭਗਤ ਹੋਣੇ ਚਿੰਦ ਕਹਿੰਦੇ ਹਨ ਆਰ ਮੇਰਾ ਮਨ ਪਰਗਟ ਕਰ ਭਾਵੇਂ ਮੇਰੇ ਕੋ ਆ ਕੇ ਸ਼ਬਦ ਮਨ ਕੇ ਗੱਲ ਪਰਗਟ ਹੋਣੀ ਸਹੀ ਹੋ ਗਈ ਆ ਰੂਹੀ ਵਾਲੇ ਕਰਮਰਾ ਤੂੰ ਸੰਗਰਾਮੇ ਵਰਸਿਨ ਜੀਵੇਂ ਲੁਕਸੇਗਾ ਉਹ ਜਿਹੜਾ ਕਰਮਰਾ ਉਹਦਾ ਭਾਨਕ ਹੈ ਉਹਨੂੰ ਦਰਸ਼ਨ ਕਰਨੇ ਪੈਣਗੇ ਕਾਰਗਾਲ ਕਾਰਨੇ ਮਹਾਬਲੀ ਉੱਥੇ ਜਾ ਕੇ ਨਾ ਇਹ ਧਰਮਰਾਜ ਤੇ ਮੱਝ ਆਉਣਾ ਉਹਥੇ ਕਾਰਗਾਲ ਕਰਨੇ ਜਿਹੜੇ ਸਰ ਸੋਹੇ ਅੱਖਾਂ ਦੇ ਨਾਲ ਕਰਨ ਹਾਥੀਆਂ ਨੂੰ ਦਲਦੰਦੇ ਸੀ 10000 ਹਥਿਆ ਬਾਂਸੀ ਤੀਰ ਦੇ ਵਿੱਚ ਉਹ ਉਹ ਜਿਹੜੇ ਭਿੰਸ਼ਾਨੀ ਜਦੋਂ ਮਾਰਿਆ ਧਨਾਰ ਦੇ ਚੱਕਰ ਉਹ ਹਥਿਆਂ ਦੇ ਬਾਹਾਂ ਤੇ ਸਿਰ ਤੋੜ ਕੇ ਵਿੱਚ ਪਾ ਦਿੱਤਾ ਸੀ ਉਹਨੇ ਤੋੜ ਲਿਆ ਇਸੇ ਪ੍ਰਕਾਰ ਕਰਨ ਵਰਗੇ ਜਿਹੜੇ ਯੋਧੇ ਆਣਾਂ ਕਿਉਂ ਇਹ ਹੱਤਨਾ ਨਾਲ ਹੱਥਿਆਂ ਨੂੰ ਮਾਇਸ਼ੇ ਲਈ ਬਣੀ ਹੋਇਆ ਹੈ ਉਹ ਬੜੇ ਬੜੇ ਬਲੀਦ ਹੋਣ ਆਏਗੇ ਨਹੀਂ ਹਨ ਤਿੰਨ ਅੱਗ ਲੜਾ ਨਾ ਰਹਿਣ ਨਾ ਜਾ ਉਹਨਾਂ ਦੇ ਅੰਦਰ ਭਾਵ ਨਹੀਂ ਜਿਮਾਉਂਦੇ ਤੇ ਅਸੀਂ ਕਹਿ ਨਹੀਂ ਰਹੀਆਂ ਜੇ ਉਹ ਜਮਾਣੋਂ ਆ ਕੇ ਗੈਸਨ ਕੋ ਦੇ ਪਸਾਰ ਦੇ ਰਸਤੇ ਜੋ ਪ੍ਰਾਨ ਨਿਕਲਣਗੇ ਜਿਹਾ ਜੰਗਲ ਦੇ ਰਸਤੇ ਚੱਲੀ ਆਪਾਂ ਕਿਉਂ ਜਾ ਦਰਦ ਲਈ ਹਾਲਤ ਹੋਣੀਗੀ ਉਹਨਾਂ ਦੇ ਸਾਹਮਣੇ ਰਹਿ ਨਹੀਂ ਸਕੂੰਗਾ ਕਿ ਆਪਾਂ ਸੋਚ ਕਰਨਾ ਪਵੇਗਾ ਕਿ ਰਹੀ ਉਹ ਨੂੰ ਉਪਦੇਸ਼ ਕਰਤ ਹੈ ਜਿਸ ਸਮੋਚਨ ਦੀ ਕਹਿੰਦੇ ਜੇ ਭਾਈ ਮੇਰੇ ਕੋਲ ਕੋਈ ਉਪਦੇਸ਼ ਕਰਨਾ ਚਾਹੁੰਦਾ ਹੈ ਜਿਹੜਾ ਅਕਾਲੀ ਲਹਿਰ ਹੋ ਰਹੇ ਅਕਾਲੀ ਸਿੰਘ ਕਹਿੰਦੇ ਹੁੰਦੇ ਸਾਨੂੰ ਕਿ ਜੇ ਭਾਈ ਸਾਨੂੰ ਕਿਸੇ ਨੂੰ ਪ੍ਰਚਾਰ ਕਰਨਾ ਹੈ ਤਾਂ ਪੰਥ ਦਾ ਮਲਾਕੀ ਬਣੋਗੇ ਜਿਹੜਾ ਪੰਥ ਨਾਲ ਮਿਲੇ ਜਥੇਬੰਦੀ ਤੇ ਰਹੇ ਉਹਦਾ ਸੁਦੇਸ਼ ਮੰਨਾਂਗੇ ਜਿਦੂ ਇਹਦਾ ਨਹੀਂ ਮੰਨਣਾ ਜੇ ਕੋਈ ਤੁਮੇ ਨੂੰ ਭਾਜੀ ਕਹਿੰਦੇ ਹਨ ਜੇ ਕੋਈ ਸਾਨੂੰ ਉਪਦੇਸ਼ ਦੇਣਾ ਕਰਦਾ ਹੈ ਤਾਂ ਬਾਣੋ ਕਰਨੇ ਰਤੜਾ ਨਾਰਾ ਇਹ ਉਪਦੇਸ਼ ਦੇਸ਼ਾਂ ਦੇ ਦੇਸ਼ਾਂ ਦੀ ਇਕੱਖਾਂ ਦੀ ਪਰਮੇਸ਼ਰ ਰੰਗਿਆ ਹੋਇਆ ਮੈਂ ਦੂਏ ਦਾ ਨਹੀਂ ਸੰਗਤ ਦਿਨ ਤੁਹਾਡੇ ਦਾ ਵੀ ਜੇ ਕਿਸੇ ਨੂੰ ਸਾਨੂੰ ਉਪਦੇਸ਼ ਦੇਣਾ ਹੈ ਕੈਸਾ ਉਪਦੇਸ਼ ਦੇਵੇ ਦੂਏ ਦਾ ਜਿਹੜੀ ਸੁਣ ਕੇ ਕਰਨੀ ਚਾਹੀਏ ਜਦ ਮਰਕ ਤੇ ਲਿਆਣ ਵਾਲਾ ਹੈ ਲੋਕੋ ਨੂੰ ਜੇ ਕੋਈ ਸਾਨੂੰ ਆ ਕੇ ਪਰਸ਼ਨ ਕਰੇਗੀ ਉਪਦੇਸ਼ ਦੇਣੋ ਕਾਂਸੀ ਵਿਦੇਸ਼ ਕਰਦੇ ਹਾਂ ਤਾ ਗਾਣੇ ਤੇਰੇ ਰਟਦਾ ਨਾਏ ਜਾਨੇ ਦੇਖਾਂ ਦੀ ਅੱਖਾਂ ਦੀ ਨਵਾਂ ਪ੍ਰਵੇਸ਼ ਹੋ ਗਿਆ ਹੈ ਮਨ ਸਰੀਰਾਂ ਚ ਦੀ ਤੇ ਇੰਦਰੀਆਂ ਚ ਦੀ ਪ੍ਰਵੇਸ਼ ਹੋ ਰੋਂ ਚਾਰਿਆਂ ਦੇ ਰੁਕਿਆ ਹੋਇਆ ਹੈ ਆ ਜੀ ਤੂੰ ਆਪੇ ਸਭ ਕੁਝ ਜਾਣਦਾ ਥੋੜੀ ਕੁਝ ਗਾਣ ਗਏ ਵਜਕ ਕਰ ਲੋ ਤੇਰੇ ਰਾਮయ్యా ਰਾਮయ్యా ਜੀ ਤੇ ਲੋਕਾਂ ਨੂੰ ਭਾਵੇਂ ਬੱਜਣ ਕਸ਼ਣ ਕਰਦੇ ਆ ਤੂੰ ਅੰਤਰੀ ਜਾਣੀ ਹੈ ਮਾਰਾ ਸਭ ਕੁਝ ਜਾਣਨਾ ਹੈ ਹੇ ਤੋ ਮੂ ਉਪਦੇਸ਼ ਕਰਤ ਹੈ ਤਾਰੋ ਬਾਣ ਗਿਰੇ ਰਤਵਾ ਨਾਰਾਇਣ ਅਜੀ ਤੂੰ ਆਪੇ ਸਭ ਕੋਈ ਜਾਣਦਾ ਹੈ ਰਵਈਆ ਜੀ ਤੂੰ ਆਪ ਹੀ ਸਾਰੇ ਮੰਤਰ ਯਾਨੀ ਜਾਣਦਾ ਹੈ ਇਹ ਕਸ਼ਣ ਕਰਨੇ ਪਹੇ ਕਿ ਲੋਕ ਨਹੀਂ ਹੋਣ ਮਈਆ ਤੁਮੇ ਸੋਹੀ ਇਹ ਅਸੀਂ ਬੇਨਤੀ ਕਰਦੇ ਹੂ ਹੇ ਤੋ ਮੂ ਉਪਦੇਸ਼ ਕਰਤ ਹੈ ਤਾ ਮੋਹਨ ਬਿਜੇ ਨਾਮਾ ਵਾਹਿਗੁਰੂ ਤੇ ਸਤਿ ਸਿਦਾਨੀ ਵਾਹਿਗੁਰੂ ਜੀ ਜਗਨੋ ਰਤਨ ਆਪੇ ਆਇਆ ਵਾਹਿਗੁਰੂ ਜੀ ਕੰਨ ਵਾਹਿਗੁਰੂ ਜੀ ਇਹ ਭਗਤ ਮਾਨੀ ਸੌਰ ਸੰਗ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਦਮ ਹੋਰੀ ਹੈ ਜੀ ਵਾਹਿਗੁਰੂ